ਅਮਰੀਕਾ ਦਾ ਦੂਸਰਾ ਗੇੜ ਹੈ, ਜਦੋਂ ਭਾਰਤੀਆਂ ਨੂੰ ਡਿਪੋਰਟ ਕੀਤੇ ਜਾਣ ਵਾਲਾ ਜਹਾਜ਼ ਇਸ ਵਾਰ ਫੇਰ ਅੰਮ੍ਰਿਤਸਰ ਦੀ ਧਰਤੀ ਤੇ ਉਤਰੇਗਾ, ਜਿਸ ਨੂੰ ਲੈ ਕੇ ਪਹਿਲਾਂ ਵੀ ਵਿਵਾਦ ਹੋਇਆ ਸੀ ਤੇ ਹੁਣ ਵੀ ਵਿਵਾਦ ਦਿਖਾਈ ਦੇ ਰਿਹਾ। ਇਹ ਵਿਵਾਦ ਇਸ ਕਰਕੇ ਹੈ ਕਿ ਜਦੋਂ ਪਹਿਲੀ ਵਾਰ ਪਹਿਲੇ ਗੇੜ ਦੇ ਵਿੱਚ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ, ਉਹਦੇ ਵਿੱਚ ਬਹੁਤ ਸਾਰੇ ਪੰਜਾਬੀ, ਹਰਿਆਣਵੀ, ਗੁਜਰਾਤੀ ਸ਼ਾਮਲ ਸਨ, ਜਿਨ੍ਹਾਂ ਦੀਆਂ ਪੈਰਾਂ ਵਿੱਚ ਬੇੜੀਆਂ, ਹੱਥਾਂ ਦੇ ਵਿੱਚ ਜੰਜੀਰਾਂ ਪਾਈਆਂ ਗਈਆਂ ਸਨ, ਜਿਸ ਦੀ ਕਰੜੀ ਨਿੰਦਾ ਹੋ ਰਹੀ ਸੀ ਕਿ ਆਖਰ ਇਹ ਕਿਹੜਾ ਲੋਕ ਅਪਰਾਧੀ ਨੇ ਜਿਨ੍ਹਾਂ ਦੇ ਪ੍ਰਤੀ ਅਜਿਹਾ ਵਤੀਰਾ ਅਮਰੀਕਾ ਨੇ ਰੱਖਿਆ। ਖੈਰ, ਇਸ ਉੱਤੇ ਵਿਦੇਸ਼ ਮੰਤਰੀ ਐਸ ਰਵੀ ਸ਼ੰਕਰ ਨੇ ਆਪਣੀ ਚੁੱਪ ਵੀ ਤੋੜੀ ਸੀ, ਕਿਉਂਕਿ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀ ਤੇ ਉਸ ਸੈਸ਼ਨ ਦੇ ਵਿੱਚ ਇਹ ਕਿਹਾ ਸੀ ਕਿ ਅਮਰੀਕਾ ਦੀ ਕੋਈ ਨੀਤੀ ਹੋ ਸਕਦੀ ਹੈ। ਖੈਰ, ਇਸ ਦੇ ਨਾਲ ਹੀ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਨੇ ਆਪਣੇ ਨਾਗਰਿਕਾਂ ਦੇ ਸਨਮਾਨ ਦੇ ਵਿੱਚ ਉੱਥੇ ਦੇ ਏਅਰਪੋਰਟ ਤੇ ਪਹੁੰਚ ਕੀਤੀ। ਫਿਰ ਉਹਨਾਂ ਦਾ ਜਿਸ ਤਰ੍ਹਾਂ ਦਾ ਸਨਮਾਨ ਏਅਰਪੋਰਟ ਤੇ ਕੀਤਾ ਗਿਆ, ਉਹ ਵੀ ਇੱਕ ਚਰਚਾ ਦਾ ਵਿਸ਼ਾ ਬਣਿਆ। ਖੈਰ, ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਦੌਰੇ ਤੇ ਆ। ਇਸ ਦੌਰੇ ਦੌਰਾਨ ਉਹਨਾਂ ਦੀ ਦੋਸਤੀ, ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਡੋਨਲਡ ਟਰੰਪ ਨੂੰ ਜੱਫੀਆਂ ਤੇ ਕੀਤੇ ਜਾ ਰਹੇ ਦੇਸ਼ ਦੇ ਹਿੱਤ ਵਿੱਚ ਸਮਝੌਤੇ, ਇਸ ਦਰਮਿਆਨ ਹੀ ਇਹ ਦੂਸਰਾ ਗੇੜ ਹੈ ਜਦੋਂ ਹੁਣ 67 ਪੰਜਾਬੀ ਜਿਹੜੇ ਆ ਉਹ ਅੰਮ੍ਰਿਤਸਰ ਦੇ ਏਅਰਪੋਰਟ ਤੇ ਰਾਤ ਨੂੰ 10 ਵਜੇ ਦੇ ਕਰੀਬ। ਰੁਝਾਨ ਕਾਫੀ ਸਾਲਾਂ ਤੋਂ ਚੱਲ ਰਿਹਾ। ਇਸ ਪਿੱਛੇ ਇੱਕ ਠੱਗੀ ਦਾ ਰੁਝਾਨ ਵੀ ਦਿਖਾਈ ਦਿੰਦਾ ਹੈ। ਇਸ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੇ ਘਰ ਗਹਿਣੇ ਪਾ ਦਿੱਤੇ, ਬਹੁਤ ਸਾਰੇ ਲੋਕਾਂ ਨੇ ਲੋਨ ਚੁੱਕੇ ਆ, ਬਹੁਤ ਸਾਰੇ ਲੋਕਾਂ ਨੇ ਆਪਣਾ ਸਾਰਾ ਕੁਝ ਦਾਅ ਤੇ ਲਗਾ ਕੇ ਅਮਰੀਕਾ ਵੱਲ ਪ੍ਰਵਾਸ ਕਰਨੀ ਚਾਹੀ ਹੈ। ਪਰ ਇਸ ਗੈਰ ਕਾਨੂੰਨੀ ਪ੍ਰਵਾਸ ਨੂੰ ਲੈ ਕੇ ਹਮੇਸ਼ਾ ਹੀ ਅਮਰੀਕਾ ਜਾਂ ਹੋਰ ਵਿਦੇਸ਼ਾਂ ਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ। ਖੈਰ, ਗੈਰ ਕਾਨੂੰਨੀ ਪ੍ਰਵਾਸ ਕਿਸੇ ਵੀ ਦੇਸ਼ ਵਿੱਚ ਹੋਣੀ ਨਹੀਂ ਚਾਹੀਦੀ। ਜੇ ਸਾਡੀਆਂ ਸਰਕਾਰਾਂ ਨੇ, ਸਾਡੇ ਸਿਸਟਮ ਨੇ ਅਜਿਹਾ ਮਾਹੌਲ ਸਿਰਜਿਆ ਹੁੰਦਾ ਤਾਂ ਸ਼ਾਇਦ ਅਜਿਹੀ ਪ੍ਰਵਾਸ ਭਾਰਤੀ, ਪੰਜਾਬੀ, ਹਰਿਆਣਵੀ, ਗੁਜਰਾਤੀ ਨਾ ਕਰਦੇ। ਖੈਰ, ਆਪਣੇ ਭਵਿੱਖ ਦੀ ਤਲਾਸ਼ ਵਿੱਚ ਅਜਿਹੀ ਪ੍ਰਵਾਸ ਕਰਨੀ ਪੈਂਦੀ ਹੈ। ਪਰੰਤੂ ਜਦੋਂ ਪੰਜਾਬ ਦੀ ਧਰਤੀ ਤੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਅਮਰੀਕਾ ਵੱਲੋਂ ਭੇਜਿਆ ਮਿਲਟਰੀ ਦਾ ਜਹਾਜ਼ ਡਿਪੋਰਟ ਕੀਤੇ ਭਾਰਤੀਆਂ ਨੂੰ ਲੈ ਕੇ ਪੁੱਜਦਾ ਹੈ, ਤਾਂ ਇੱਕ ਚਰਚਾ ਇਸ ਪੱਖ ਤੋਂ ਵੀ ਉੱਭਰੀ ਸੀ ਕਿ ਆਖਰ ਡਿਪੋਰਟ ਕੀਤੇ ਜਾਣ ਵਾਲੇ ਭਾਰਤੀਆਂ ਦਾ ਜਹਾਜ਼ ਅਮਰੀਕਾ ਵੱਲੋਂ ਪੰਜਾਬ ਦੀ ਧਰਤੀ ਤੇ ਹੀ ਕਿਉਂ ਉਤਾਰਿਆ ਗਿਆ, ਅੰਮ੍ਰਿਤਸਰ ਦੇ ਏਅਰਪੋਰਟ ਤੇ ਹੀ ਕਿਉਂ ਉਤਾਰਿਆ ਗਿਆ? ਇਸ ਨੂੰ ਅਹਿਮਦਾਬਾਦ ਵੀ ਉਤਾਰਿਆ ਜਾ ਸਕਦਾ ਸੀ, ਜੋ ਕਾਫੀ ਨੇੜੇ ਪੈਂਦਾ। ਖੈਰ, ਦੇਸ਼ਾਂ ਦੇ ਆਪਣੇ ਰੂਟ ਹੁੰਦੇ ਨੇ ਜਿਹੜੇ ਨਿਰਧਾਰਤ ਕੀਤੇ ਜਾਂਦੇ ਆ। ਹੁਣ ਜਿਹੜਾ ਦੂਸਰੇ ਗੇੜ ਦਾ ਇਹ ਚਰਨ ਦਿਖਾਈ ਦੇ ਰਿਹਾ, ਇਸ ਵਿੱਚ ਕੁਝ ਨਾ ਕੁਝ ਅਜਿਹੀ ਸਿਆਸਤ ਦਿਖਾਈ ਦੇ ਰਹੀ ਹੈ। ਦਿੱਲੀ ਹਾਰ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਉੱਡਣਾ ਚਾਹੁੰਦੇ ਆ, ਪਰੰਤੂ ਇਹ ਸਾਰਿਆਂ ਨੂੰ ਪਤਾ ਕਿ ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਪਰੰਤੂ ਹੁਣ ਉਸ ਤਰ੍ਹਾਂ ਦੀ ਉਡਾਰੀ ਪੰਜਾਬ ਦੇ ਮੁੱਖ ਮੰਤਰੀ ਸ਼ਾਇਦ ਹੀ ਮਾਰ ਸਕਣ। ਖੈਰ, ਜਦੋਂ ਇਹ 119 ਦੇ ਕਰੀਬ ਭਾਰਤੀ ਡਿਪੋਰਟ ਕੀਤੇ ਜਾ ਰਹੇ ਆ, ਤਾਂ ਉਹਨਾਂ ਨੂੰ ਰਿਸੀਵ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਪਹੁੰਚੇ ਹੋਏ ਆ। ਉਹਨਾਂ ਦੇ ਨਾਲ NRI ਮੰਤਰੀ ਕੁਲਦੀਪ ਧਾਲੀਵਾਲ ਵੀ ਪਹੁੰਚੇ ਹੋਏ ਆ। ਬਹੁਤ ਸਾਰੇ ਸਵਾਲ ਉਹਨਾਂ ਨੂੰ ਕੀਤੇ ਜਾ ਰਹੇ ਆ। ਹੁਣ ਜਦੋਂ ਪੰਜਾਬ ਦੇ ਮੁੱਖ ਮੰਤਰੀ ਅੰਮ੍ਰਿਤਸਰ ਤੇ ਹਵਾਈ ਅੱਡੇ ਤੇ ਬੈਠ ਕੇ ਡਿਪੋਰਟ ਕੀਤੇ ਜਾਣ ਵਾਲੇ ਪੰਜਾਬੀਆਂ ਦਾ, ਭਾਰਤੀਆਂ ਦਾ ਸਵਾਗਤ ਕਰਨ ਲਈ ਉੱਥੇ ਪਹੁੰਚੇ ਆ, ਤਾਂ ਇੱਕ ਹਰਕਤ ਹੋਰ ਦਿਖਾਈ ਦਿੱਤੀ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਨੂੰ ਚੁਭੀ ਬਹੁਤ ਹੈ। ਉਹ ਇਸ ਪੱਖ ਦੀ ਹੈ ਕਿ ਹੁਣ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੀ ਉਸੇ ਹੀ ਹਵਾਈ ਅੱਡੇ ਤੇ ਡਿਪੋਰਟ ਕੀਤੇ ਜਾਣ ਵਾਲਿਆਂ ਨੂੰ ਰਿਸੀਵ ਕਰਨ ਪਹੁੰਚ ਰਿਹਾ। ਦੋਨੇ ਕੱਦਾਵਰ ਨੇਤਾ ਨੇ, ਦੋਨੇ ਇੱਕ ਦੂਜੇ ਦੇ ਪ੍ਰਤੀ ਕਟਾਕਸ਼ ਕਰਦੇ ਨਜ਼ਰ ਆਉਣਗੇ। ਖੈਰ, ਪੰਜਾਬ ਦੇ ਮੁੱਖ ਮੰਤਰੀ ਥੋੜ੍ਹੀ ਹੁਣ ਸਪੇਸ ਇਸ ਕਰਕੇ ਬਣਾ ਰਹੇ ਆ ਕਿ ਦਿੱਲੀ ਹਾਰ ਤੋਂ ਬਾਅਦ ਉਹਨਾਂ ਦੇ ਚਿਹਰਿਆਂ ਤੋਂ, ਉਹਨਾਂ ਦੀ ਬਾਡੀ ਲੈਂਗੁਏਜ ਤੋਂ ਸਾਰੀਆਂ ਹਰਕਤਾਂ ਪੰਜਾਬ ਵਾਸੀ ਬੜੇ ਨੀਝ ਨਾਲ ਵੇਖ ਰਹੇ ਆ। ਹਾਰ ਤਾਂ ਹਾਰ ਹੁੰਦੀ ਹੈ, ਪਰੰਤੂ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਰਵਨੀਤ ਸਿੰਘ ਬਿੱਟੂ ਬਾਰੇ ਇੱਕ ਟਿੱਪਣੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਰਵਨੀਤ ਸਿੰਘ ਬਿੱਟੂ ਤਾਂ ਛੋਟੇ ਜਿਹੇ ਰਾਜ ਮੰਤਰੀ ਹੈ, ਉਹਨਾਂ ਨੂੰ ਇੱਥੇ ਪਹੁੰਚ ਨਹੀਂ ਸੀ ਕਰਨੀ ਚਾਹੀਦੀ। ਖੈਰ, ਇਸ ਵਿੱਚੋਂ ਸਿੱਧੇ ਤੌਰ ਤੇ ਦਿਖਾਈ ਦਿੰਦਾ ਹੈ ਕਿ ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਵੱਖ-ਵੱਖ ਮੁੱਦਿਆਂ ਦੇ ਉੱਤੇ ਇਸ ਕਰਕੇ ਹਰਕਤ ਦੇ ਵਿੱਚ ਆਇਆ ਕਿ ਦਿੱਲੀ ਹਾਰ ਦਾ ਇੱਕ ਝਟਕਾ ਜਿਹੜਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਲੱਗਾ ਹੈ, ਉਹ ਇੱਕ ਸਦਮੇ ਤੋਂ ਘੱਟ ਨਹੀਂ ਹੈ। ਤੇ ਜਿਸ ਤਰ੍ਹਾਂ ਦੀ ਟਿਊਸ਼ਨ ਕੇਜਰੀਵਾਲ ਨੇ ਪੰਜਾਬ ਦੇ ਵਿਧਾਇਕਾਂ ਦੀ ਲਈ ਹੈ, ਉਸ ਤੋਂ ਬਾਅਦ ਪੰਜਾਬ ਸਰਕਾਰ ਹਰਕਤ 'ਚ ਦਿਖਾਈ ਦਿੱਤੀ ਹੈ, ਜਿਨ੍ਹਾਂ ਨੇ ਕੁਝ ਆਦੇਸ਼ ਜਾਰੀ ਕੀਤੇ ਆ ਜਿਹੜੇ ਹੁਣ ਪੰਜਾਬ ਦੇ ਵਿੱਚ ਕੁਝ ਕਰਨਾ ਚਾਹੁੰਦੇ ਆ। ਕੈਬਨਿਟ ਦੀ ਬੈਠਕ ਸੱਦੀ ਹੈ, ਕੁਝ ਫੈਸਲੇ ਭਰਤੀ ਨੂੰ ਲੈ ਕੇ ਕੀਤੇ ਗਏ ਆ, ਉਸ ਉੱਤੇ ਵੀ ਇਤਰਾਜ਼ ਆ ਰਿਹਾ ਕਿ ਆਖਰ ਭਰਤੀ ਪੰਜਾਬ ਸਰਕਾਰ ਕਿਸ ਤਰ੍ਹਾਂ ਕਰੇਗੀ। ਪਰੰਤੂ ਜਿਵੇਂ ਹੀ ਡਿਪੋਰਟ ਕੀਤੇ ਜਾਣ ਦਾ ਇਹ ਮਸਲਾ ਸਾਹਮਣੇ ਆਇਆ ਤਾਂ ਸਵਾਲ ਇਸ ਪੱਖ ਤੋਂ ਵੀ ਉੱਭਰ ਰਿਹਾ ਕਿ ਪੰਜਾਬ ਜਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਟਰੈਵਲ ਏਜੰਟ ਭੋਲੇ ਭਾਲੇ ਲੋਕਾਂ ਨੂੰ, ਪ੍ਰਵਾਸ ਕਰਨ ਵਾਲੇ ਲੋਕਾਂ ਨੂੰ ਠੱਗ ਰਿਹਾ, ਤਾਂ ਇੱਕ ਵੱਡਾ ਸਕੈਂਡਲ ਵੀ ਦਿਖਾਈ ਦੇ ਰਿਹਾ। ਜਿਸ ਤਰ੍ਹਾਂ ਦਾ ਹੇਜ ਪੰਜਾਬ ਦੇ ਮੁੱਖ ਮੰਤਰੀ ਅੱਜ ਡਿਪੋਰਟ ਕੀਤੇ ਜਾਣ ਵਾਲੇ ਪੰਜਾਬੀਆਂ ਜਾਂ ਭਾਰਤੀਆਂ ਪ੍ਰਤੀ ਦਿਖਾ ਰਹੇ ਆ, ਤਾਂ ਇੱਥੇ ਸਵਾਲ ਇਸ ਪੱਖ ਤੋਂ ਵੀ ਉੱਭਰ ਰਿਹਾ ਹੈ ਕਿ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਜਿਹੇ ਸੈਂਟਰ ਚੱਲ ਰਹੇ ਆ ਜਿਹੜੇ ਵਿਦਿਆਰਥੀਆਂ ਨੂੰ ਵਿਦੇਸ਼ਾਂ ਵਿੱਚ ਸੈੱਟ ਕਰਨ ਨੂੰ ਲੈ ਕੇ ਵੀ ਮੋਟੀ ਠੱਗੀ ਮਾਰਦੇ ਆ। ਇਸ ਦੇ ਨਾਲ ਹੀ ਕੁਝ ਪਹੁੰਚ ਜਾਂਦੇ ਆ, ਕੁਝ ਰੁਲ ਜਾਂਦੇ ਆ, ਕੁਝ ਖੱਪ ਜਾਂਦੇ ਆ, ਕੁਝ ਮਰ ਜਾਂਦੇ ਆ, ਕੁਝ ਸਦਮੇ ਚਲੇ ਜਾਂਦੇ ਆ, ਜਿਨ੍ਹਾਂ ਦੇ ਪੈਸੇ, ਮੋਟੀਆਂ ਰਕਮਾਂ ਹੜੱਪ ਕਰ ਲਈਆਂ ਜਾਂਦੀਆਂ। ਇੱਕ ਵੱਡਾ ਸਰਗਨਾ, ਇੱਕ ਵੱਡਾ ਮਾਫੀਆ ਇਹਨਾਂ ਟਰੈਵਲ ਏਜੰਟਾਂ ਦੇ ਰੂਪ ਵਿੱਚ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਘਰਾਂ ਵਿੱਚ ਦਾਖਲ ਹੋ ਚੁੱਕਾ ਹੈ, ਜਿਨ੍ਹਾਂ ਤੋਂ ਮੋਟੀਆਂ ਰਕਮਾਂ ਲੈ ਕੇ ਇਹਨਾਂ ਦੇ ਬੱਚਿਆਂ ਨੂੰ ਅਜਿਹੀਆਂ ਲਾਲਸਾਵਾਂ, ਅਜਿਹੇ ਝਾਂਸੇ ਦਿੱਤੇ ਜਾ ਰਹੇ ਆ, ਜਿਨ੍ਹਾਂ ਨੂੰ ਅਮਰੀਕਾ, ਕੈਨੇਡਾ, ਜਰਮਨੀ, ਇੰਗਲੈਂਡ, ਵੱਖ-ਵੱਖ ਦੇਸ਼ਾਂ ਵਿੱਚ ਭੇਜਣ ਦਾ ਇਹ ਕੰਮ ਧੰਦਾ ਕੀਤਾ ਜਾ ਰਿਹਾ। ਮੁੱਖ ਮੰਤਰੀ ਅੱਗੇ ਇਹੀ ਸਵਾਲ ਹੈ ਕਿ ਜਿੱਥੇ ਉਹਨਾਂ ਨੂੰ ਹੁਣ ਭ੍ਰਿਸ਼ਟਾਚਾਰ ਕਰਨ ਵਾਲੇ ਲੋਕਾਂ ਪ੍ਰਤੀ ਫੈਸਲੇ ਦੇਣੇ ਪੈ ਰਹੇ ਆ, ਤਾਂ ਉਹਨਾਂ ਨੂੰ ਕੁਝ ਅਜਿਹੇ ਫੈਸਲੇ ਵੀ ਕਰਨੇ ਹੋਣਗੇ ਜਿਹੜੇ ਅਜਿਹੇ ਧੰਦਿਆਂ ਰਾਹੀਂ ਉਹਨਾਂ ਵਿਦਿਆਰਥੀਆਂ ਨੂੰ, ਉਹਨਾਂ ਲੋਕਾਂ ਦੀ ਮੋਟੀ ਲੁੱਟ ਕਰ ਰਹੇ ਆ।
ਡਿਪੋਰਟ ਕੀਤੇ ਜਾਣ ਵਾਲੇ ਲੋਕ ਜਿਹੜੇ ਆ, ਉਹ ਆਪਣੀਆਂ ਸ਼ਿਕਾਇਤਾਂ ਇਸ ਕਰਕੇ ਨਹੀਂ ਕਰਦੇ ਕਿ ਜਿਹੜੇ ਢੰਗ ਤਰੀਕੇ ਦੇ ਨਾਲ, ਜਿਹੜੀਆਂ ਦੁਸ਼ਵਾਰੀਆਂ, ਜਿਹੜੇ ਸੰਕਟਾਂ ਦੇ ਨਾਲ ਇਹ ਵਿਅਕਤੀ ਐਡਾ ਵੱਡਾ ਪ੍ਰਵਾਸ ਕਰਦੇ ਨਜ਼ਰ ਆਉਂਦੇ ਆ, ਤਾਂ ਇਹਨਾਂ ਲੋਕਾਂ ਦੇ ਜਿਸ ਤਰ੍ਹਾਂ ਪੈਸੇ ਹੜੱਪ ਲਏ ਗਏ ਆ, ਇਹਨਾਂ ਨੇ ਕਰਜ਼ਾ ਚੁੱਕ ਕੇ ਆਪਣੇ ਬੱਚੇ ਭੇਜੇ ਆ, ਘਰ ਵੇਚੇ ਆ, ਜ਼ਮੀਨਾਂ ਤੱਕ ਗਹਿਣੇ ਰੱਖੀਆਂ, ਤਾਂ ਇਹ ਕਰਜ਼ੇ ਦਾ ਰੁਝਾਨ ਵੀ ਦਿਖਾਈ ਦਿੰਦਾ ਹੈ। ਖੈਰ, ਬੜਾ ਸੌਖਾ ਹੁੰਦਾ ਇਹ ਕਹਿਣਾ ਕਿ ਡਿਪੋਰਟ ਕੀਤੇ ਜਾਣ ਵਾਲੇ ਵਾਪਸ ਆ ਗਏ ਆ ਤੇ ਨਰਿੰਦਰ ਮੋਦੀ ਨੇ ਵੀ ਇਸ ਗੱਲ ਦੇ ਉੱਤੇ ਕਿਹਾ ਸੀ ਕਿ ਜਿੰਨੇ ਮਰਜ਼ੀ ਡਿਪੋਰਟ ਕੀਤੇ ਜਾਣ, ਉਹਨਾਂ ਨੂੰ ਉਹਨਾਂ ਦਾ ਦੇਸ਼ ਸਾਂਭ ਲੇਗਾ। ਪਰੰਤੂ ਜੇ ਸਾਂਭਣ ਵਾਲੀਆਂ ਗੱਲਾਂ ਹੁੰਦੀਆਂ ਤਾਂ ਖੈਰ ਅਜਿਹੇ ਲੋਕ ਪ੍ਰਵਾਸ ਨਾ ਕਰਦੇ, ਅਜਿਹੇ ਲੋਕ ਆਪਣੇ ਘਰ-ਬਾਰ ਨਾ ਵੇਚਦੇ। ਇਸ ਦੇ ਨਾਲ ਹੀ ਇੱਕ ਅਜਿਹੇ ਮਸਲੇ ਦਾ ਵੀ ਜ਼ਿਕਰ ਕਰਾਂਗੇ। ਜਦੋਂ ਦਿੱਲੀ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਸਨ ਤਾਂ ਉਸ ਤੋਂ ਪਹਿਲਾਂ ਵੀ ਤੇ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਜਿਹੜਾ ਸ਼ੀਸ਼ ਮਹਿਲ ਹੈ, ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਖੈਰ, ਸੱਤਾ ਤੋਂ ਬਾਹਰ ਰਹਿਣ ਵਾਲੇ ਸਿਆਸਤਦਾਨਾਂ ਦੇ ਬੜੇ ਸੁਪਨੇ ਹੁੰਦੇ ਆ। ਇਹ ਸੁਪਨੇ ਉਸ ਸਮੇਂ ਸੱਚ ਹੁੰਦੇ ਆ ਜਦੋਂ ਇਹ ਲੋਕ ਸੱਤਾ ਵਿੱਚ ਆ ਕੇ ਸਰਕਾਰਾਂ ਬਣਾਉਂਦੇ ਆ, ਤਾਕਤਵਰ ਬਣਦੇ ਆ ਤੇ ਸੱਤਾ ਦੇ ਨਸ਼ੇ ਵਿੱਚ ਅਜਿਹੇ ਕੰਮ ਕਰਦੇ ਆ ਜੋ ਸਿੱਧੇ ਢੰਗ ਵਾਲੇ ਹੁੰਦੇ ਆ, ਉਸ ਦੇ ਨਾਲ ਚਾਰ ਪੈਸੇ ਵੀ ਬਣਦੇ ਆ ਤੇ ਆਪਣੇ ਉਹ ਸੁਪਨੇ ਵੀ ਸੱਚ ਕਰਦੇ ਆ। ਸੁਭਾਵਿਕ ਸੀ ਕਿ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਦਿੱਲੀ ਦੇ ਰਾਜਪਾਲ ਨੇ ਸ਼ਰਾਬ ਪਾਲਿਸੀ ਮਸਲੇ ਦੀ ਜਾਂਚ ਕਰਵਾਉਣ ਦੇ ਆਦੇਸ਼ ਦਿੱਤੇ ਤੇ ਹੁਣ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਚੋਣ ਹਾਰ ਲਈ ਹੈ ਤੇ ਇੱਕ ਹੋਰ ਸੰਕਟ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਸਿਰ ਤੇ ਇਸ ਕਰਕੇ ਮੰਡਰਾਏਗਾ ਕਿ ਉਹਨਾਂ ਦਾ ਸ਼ੀਸ਼ ਮਹਿਲ ਚਰਚਾ ਦਾ ਵਿਸ਼ਾ ਬਣਿਆ ਰਿਹਾ। ਰੈਨੋਵੇਸ਼ਨ ਦੇ ਨਾਂ ਤੇ 45 ਕਰੋੜ ਰੁਪਏ ਖਰਚੇ ਗਏ, ਇਸ ਦਾ ਹਿਸਾਬ ਕਿਤਾਬ ਲਿਆ ਜਾਏਗਾ। ਤੇ ਇਸ ਦੇ ਨਾਲ ਹੀ ਭਾਜਪਾ ਵੱਲੋਂ ਵੀ ਇੱਕ ਦਾਅਵਾ ਕੀਤਾ ਗਿਆ ਹੈ ਕਿ ਜਦੋਂ ਤੱਕ ਇਹ ਜਾਂਚ ਚੱਲੇਗੀ ਤਾਂ ਭਾਜਪਾ ਦਾ ਬਣਨ ਵਾਲਾ ਮੁੱਖ ਮੰਤਰੀ ਇਸ ਸ਼ੀਸ਼ ਮਹਿਲ ਦੇ ਵਿੱਚ ਨਹੀਂ ਰਹੇਗਾ। ਇਸ ਸ਼ੀਸ਼ ਮਹਿਲ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਇੱਕ ਸਧਾਰਨ ਜਿਹੇ ਵਿਅਕਤੀ ਸਨ, ਕੱਟੜ ਇਮਾਨਦਾਰ ਸਨ।
ਆਪਣੀ ਪਾਰਟੀ ਦੇ ਪ੍ਰਤੀ ਜਿਸ ਤਰ੍ਹਾਂ ਦੀਆਂ ਦਾਅਵੇਦਾਰੀਆਂ ਕਰਦੇ ਰਹੇ ਹੈ, ਜਿਸ ਤਰ੍ਹਾਂ ਨਵੇਂ ਮਾਡਲ ਲਿਆਉਣ ਦੀਆਂ ਗੱਲਾਂ ਅਕਸਰ ਉਹ ਕਰਦੇ ਸਨ, ਪਰੰਤੂ ਸਮੇਂ ਦੇ ਨਾਲ ਇਹਨਾਂ ਚੋਣਾਂ ਤੋਂ ਬਾਅਦ ਬਹੁਤ ਸਾਰੇ ਸੰਕਟ ਆਮ ਆਦਮੀ ਪਾਰਟੀ ਨੂੰ ਘੇਰਦੇ ਨਜ਼ਰ ਆਉਣਗੇ। ਜਿਸ ਤਰ੍ਹਾਂ ਦਾ ਪ੍ਰਭਾਵ ਅਰਵਿੰਦ ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਤੇ ਪਾਉਂਦੇ ਰਹੇ ਆ, ਉਸੇ ਦਾ ਨਤੀਜਾ ਕਿ ਅੱਜ ਪੰਜਾਬ ਤੇ ਪੰਜਾਬ ਦੇ ਵਿੱਚ ਰਹਿਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਡੀਆਂ ਚੁਣੌਤੀਆਂ ਦੇ ਵਿੱਚੋਂ ਲੰਘਦੀ ਵਿਖਾਈ ਦੇ ਰਹੀ ਹੈ। ਲੋਕ ਸਵਾਲ ਕਰ ਰਹੇ ਆ, ਲੋਕ ਜਵਾਬ ਮੰਗ ਰਹੇ ਆ ਤੇ 2027 ਦੇ ਮੱਦੇਨਜ਼ਰ ਸਰਕਾਰ ਨੇ ਬੇਸ਼ੱਕ ਦਿੱਲੀ ਹਾਰ ਤੋਂ ਬਾਅਦ ਕੁਝ ਹਰਕਤ ਫੜੀ ਹੋਵੇ, ਥੋੜੀ ਹਲਚਲ ਕੀਤੀ ਹੋਵੇ, ਪਰੰਤੂ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਲੋਕ ਮਨਾਂ ਵਿੱਚੋਂ ਆਮ ਆਦਮੀ ਪਾਰਟੀ ਖਿਸਕ ਚੁੱਕੀ ਹੈ। ਬੇਸ਼ੱਕ ਬਹੁਤ ਸਾਰੇ ਵਿਧਾਇਕਾਂ ਤੋਂ, ਬਹੁਤ ਸਾਰੇ ਅਧਿਕਾਰੀਆਂ ਤੋਂ, ਅਫਸਰਾਂ ਤੋਂ ਅਜਿਹੀ ਫੀਡਬੈਕ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਆਖਰ ਕਿਹੜੇ ਕੋਨਿਆਂ ਦੇ ਵਿੱਚ ਭ੍ਰਿਸ਼ਟਾਚਾਰ ਹੋ ਰਿਹਾ ਹੈ, ਪਰੰਤੂ ਨਾਲ ਦੀ ਨਾਲ ਲੋਕ ਅਜਿਹੇ ਸਵਾਲ ਵੀ ਕਰ ਰਹੇ ਹੈ ਕਿ ਜਿਹੜੇ ਵਿਧਾਇਕ ਆਪ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੈ, ਜਿਨ੍ਹਾਂ ਦੇ ਕੋਲੇ ਹਿੱਸੇਦਾਰੀ ਪਹੁੰਚ ਰਹੀ ਹੈ, ਜਿਹੜੇ ਅਫਸਰ ਹਿੱਸਾ ਲੈ ਰਹੇ ਆ, ਜਿਹੜੇ ਅਫਸਰ ਇਸੇ ਕਰਕੇ ਕਾਰਵਾਈਆਂ ਨਹੀਂ ਕਰ ਰਹੇ ਕਿ ਉਹ ਆਪਣੇ ਹਿੱਸੇ ਦੀ ਰਕਮ ਵੀ ਕੱਢ ਰਹੇ ਆ, ਜੇਬਾਂ ਭਰ ਰਹੇ ਆ, ਕਬਜ਼ੇ ਕਰ ਰਹੇ ਆ, ਕਬਜ਼ੇ ਕਰਵਾ ਰਹੇ ਆ। ਇਹ ਰੁਝਾਨ ਜਿਹੜਾ ਹੈ ਉਹਨਾਂ ਰਵਾਇਤੀ ਪਾਰਟੀਆਂ ਦੇ ਸਮੇਂ ਵੀ ਦਿਖਾਈ ਦਿੱਤਾ ਸੀ। ਖੈਰ, ਵੇਖਣਾ ਹੋਏਗਾ ਕਿ 2027 ਤੱਕ ਆਮ ਆਦਮੀ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਆਉਂਦੇ ਆ। ਜਿਸ ਤਰ੍ਹਾਂ ਕੈਬਨਿਟ ਦੀ ਬੈਠਕ ਵਿੱਚ ਅਫਸਰਾਂ ਨੂੰ ਬਾਹਰ ਕੱਢ ਕੇ ਅਜਿਹੀ ਪੇਸ਼ਕਸ਼ ਕਰਨਾ ਕਿ ਕੋਈ ਹੋਰ ਮੁੱਖ ਮੰਤਰੀ ਬਣਨਾ ਚਾਹੁੰਦਾ ਜਾਂ ਇਹ ਕੁਰਸੀ ਕੋਈ ਸੰਭਾਲਣਾ ਚਾਹੁੰਦਾ ਹੈ ਤਾਂ ਉਸ ਦਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ ਚੰਗੀ ਤਰ੍ਹਾਂ ਜਾਣਦੇ ਆ ਕਿ ਅਜਿਹਾ ਸੁਨੇਹਾ ਦਿੱਲੀ ਤੋਂ ਵੀ, ਦਿੱਲੀ ਦੇ ਬਾਬੂਆਂ ਨੇ ਵੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਦਿੱਤਾ ਸੀ ਕਿ ਕਿਉਂ ਨਾ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਮੁੱਖ ਮੰਤਰੀ ਆਤਸ਼ੀ ਨੂੰ ਲਿਆਂਦਾ ਗਿਆ, ਕਿਉਂ ਨਾ ਇੱਕ ਵਾਰ ਪੰਜਾਬ ਦੇ ਵਿੱਚ ਵੀ ਅਜਿਹਾ ਬਦਲਾਅ ਪਾਰਟੀ ਦੇ ਅੰਦਰ ਕੀਤਾ ਜਾਵੇ, ਜਿਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਪੈ ਗਏ ਸਨ। ਕੁੰਵਰ ਵਿਜੇ ਪ੍ਰਤਾਪ ਜਿਹੜੇ ਅੰਮ੍ਰਿਤਸਰ ਦੇ ਵਿੱਚ ਵਿਧਾਇਕ ਨੇ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਹੁਣ ਉਹ ਸਮਾਂ ਆ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੁਰਸੀ ਛੱਡ ਦੇਣੀ ਚਾਹੀਦੀ ਹੈ। ਅਜਿਹੀਆਂ ਚਰਚਾਵਾਂ ਨੂੰ ਰੋਕਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਜਿਹੀ ਪੇਸ਼ਕਸ਼ ਕੀਤੀ ਸੀ। ਖੈਰ, ਡਿਪੋਰਟ ਕੀਤੇ ਜਾਣ ਵਾਲੇ ਭਾਰਤੀ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਗੇੜਾਂ ਦੇ ਵਿੱਚ ਦਿਖਾਈ ਦੇਣਗੇ, ਪਰੰਤੂ ਸਰਕਾਰਾਂ ਤੇ ਸਿਸਟਮ ਵੱਲੋਂ ਜਿਸ ਤਰ੍ਹਾਂ ਦਾ ਨਾਪੱਖੀ ਹੁੰਗਾਰਾ ਆਪਣੇ ਪੰਜਾਬੀਆਂ ਪ੍ਰਤੀ, ਆਪਣੇ ਨਾਗਰਿਕਾਂ ਪ੍ਰਤੀ ਰੱਖਿਆ, ਬੇਰੁਜ਼ਗਾਰੀ ਇੱਕ ਵੱਡਾ ਮਸਲਾ ਹੈ, ਤਾਂ ਤਮਾਮ ਇਹਨਾਂ ਮਸਲਿਆਂ ਦੇ ਵਿੱਚ ਇਹੀ ਸਵਾਲ ਉੱਠਦੇ ਆ ਕਿ ਸਰਕਾਰਾਂ ਜਦੋਂ ਸੱਤਾ ਤੋਂ ਬਾਹਰ ਹੁੰਦੀਆਂ ਕੁਝ ਹੋਰ ਹੁੰਦੀਆਂ ਤੇ ਸੱਤਾ ਵਿੱਚ ਆ ਕੇ ਆਪਣੇ ਸੁਪਨੇ ਸੱਚ ਕਰਨ ਲਈ, ਸੰਜੋਣ ਲਈ ਅਜਿਹੇ ਹਰਬੇ ਵਰਤਦੀਆਂ, ਜਿਸ ਕਰਕੇ ਉਹ ਬਦਨਾਮ ਹੁੰਦੀਆਂ। ਇਸੇ ਕਰਕੇ ਵੀ ਆਮ ਆਦਮੀ ਪਾਰਟੀ ਅਜਿਹੇ ਬਦਨਾਮੀ ਤੇ ਅਜਿਹੇ ਧੱਬੇ ਵਾਲੇ ਕਿਰਦਾਰ ਤੇ ਭੂਮਿਕਾ ਦੇ ਵਿੱਚ ਦਿਖਾਈ ਦੇ ਰਹੀ ਹੈ। ਵੇਖਦੇ ਹਾਂ ਕਿ ਜਦੋਂ ਇਹ ਭਾਰਤੀਆਂ ਦਾ ਹਵਾਈ ਅੱਡੇ ਤੇ ਪਹੁੰਚਣਗੇ, ਉਸ ਸਮੇਂ ਰਵਨੀਤ ਸਿੰਘ ਬਿੱਟੂ ਤੇ ਮੁੱਖ ਮੰਤਰੀ ਭਗਵੰਤ ਮਾਨ ਵਿਚਾਲੇ ਕਿਸ ਤਰ੍ਹਾਂ ਦਾ ਤਕਰਾਰ, ਕਿਸ ਤਰ੍ਹਾਂ ਦੀਆਂ ਦਾਅਵੇਦਾਰੀਆਂ ਤੇ ਕਿਸ ਤਰ੍ਹਾਂ ਦੇ ਵਾਅਦੇ ਤੇ ਕਿਸ ਤਰ੍ਹਾਂ ਉਹ ਨਜ਼ਰੀਆ ਜਾਂ ਉਹ ਨਜ਼ਾਰਾ ਦੇਖਣ ਨੂੰ ਮਿਲੇਗਾ ਕਿ ਡਿਪੋਰਟ ਕੀਤੇ ਜਾਣ ਵਾਲੇ ਉਹਨਾਂ ਲੋਕਾਂ ਦੇ ਪੈਰਾਂ ਵਿੱਚ ਹੁਣ ਵੀ ਬੇੜੀਆਂ, ਉਹਨਾਂ ਦੇ ਹੱਥਾਂ ਵਿੱਚ ਕੀ ਹੁਣ ਵੀ ਜੰਜੀਰਾਂ ਤੇ ਉਹਨਾਂ ਮਾਪਿਆਂ ਦਾ ਕੀ ਹਾਲ ਹੋਏਗਾ ਜਿਹੜੇ ਆਪਣੇ ਬੱਚਿਆਂ ਨੂੰ ਰਿਸੀਵ ਕਰਨ ਲਈ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਪਹੁੰਚਣਗੇ ਤੇ ਉਹ ਭਾਵੁਕਤਾ ਵਾਲੇ ਪਲ ਵੀ ਦਿਖਾਈ ਦੇਣਗੇ। ਉਹ ਦੁੱਖ, ਉਹ ਕਹਾਣੀਆਂ ਇੱਕ ਵਾਰ ਫਿਰ ਟੀਵੀ ਚੈਨਲਾਂ ਦਾ ਸ਼ਿਕਾਰ ਬਣਨਗੀਆਂ, ਜਿਹੜੇ ਲੋਕਾਂ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਪ੍ਰਵਾਸ ਕੀਤੀ ਸੀ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ। ਜਿਵੇਂ ਹੀ ਭਾਰਤੀ ਪੰਜਾਬ ਦੀ ਧਰਤੀ ਤੇ ਪਹੁੰਚਦੇ ਆ, ਪੰਜਾਬੀ ਪਹੁੰਚਦੇ ਆ, ਤੇ ਫਿਰ ਨਵੀਂ ਖਬਰ ਤੇ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਪਾਵਾਂਗੇ ਅਗਲੀ ਸਾਂਝ। ਦਿਓ ਇਜਾਜ਼ਤ, ਧੰਨਵਾਦ।